ਜਦੋਂ ਦੂਜੀ ਪਾ ਦਿਓ ਐਡ।
ਗੁੱਡ ਆਫਟਰਨੂਨ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਅਮਰਜੋਤ ਸਿੰਘ ਸੰਧਵਾਂ ਤੋਂ, ਡਾਕਟਰ ਸੇਵਾ ਸਿੰਘ ਦਾ ਪੋਤਾ। ਸਾਡੀ ਤੀਜੀ ਪੀੜ੍ਹੀ ਇਸ ਲਾਈਨ ਦੇ ਵਿੱਚ ਕਲੀਨਿਕ ਹੈ, ਜਿਸ ਵਿੱਚ ਅਸੀਂ ਅਧਰੰਗ, ਲਕਵਾ, ਪੋਲੀਓ, ਕਿਸੇ ਤਰ੍ਹਾਂ ਦਾ weight ਨਹੀਂ ਵੱਧ ਰਿਹਾ ਜਾਂ ਘਟ ਰਿਹਾ, ਉਸ ਦਾ ਇਲਾਜ ਦੇਸੀ ਔਰ ਇਲੈਕਟ੍ਰੋ ਹੋਮੋਪੈਥੀ ਮੈਡੀਸਨ ਦੇ ਨਾਲ ਕਰ ਰਹੇ ਹਾਂ। ਤੇ ਸਾਡੀ ਇਹ ਦੂਸਰੀ ਬ੍ਰਾਂਚ ਫਗਵਾੜੇ ਵਿੱਚ ਖੁੱਲ ਚੁੱਕੀ ਹੈ, ਜਿਸ ਦਾ ਉਦਘਾਟਨ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਨਾਲ ਆਰੰਭ ਹੋਇਆ ਹੈ। ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਐਸਜੀਆਰ ਹਸਪੀਟਲ ਦੇ ਡਾਕਟਰ ਸਾਹਿਬ ਡਾਕਟਰ ਪਰਮਿੰਦਰ ਸੂਦ ਜੀ ਮੈਨੂੰ ਇੰਨਾ ਮਾਣ ਬਖਸ਼ਣ ਲਈ ਔਰ ਆਸ਼ੀਰਵਾਦ ਦੇਣ ਲਈ ਆਏ ਹਨ। ਬਹੁਤ ਬਹੁਤ ਧੰਨਵਾਦ ਜੀ।
Thank you. Good morning everyone. ਮੈਂ ਡਾਕਟਰ ਪਰਮਿੰਦਰ ਸੂਦ, ਐਸਜੀਆਰ ਹਸਪੀਟਲ ਕੋਟ ਫਤੂਹੀ ਤੋਂ। ਅੱਜ ਅਸੀਂ ਪਹੁੰਚੇ ਹਾਂ ਫਗਵਾੜਾ ਵਿਖੇ, ਜਿੱਥੇ ਕਿ ਓਪਨਿੰਗ ਕੀਤੀ ਗਈ ਈਐਚ ਕਲਿਨਿਕ ਡਾਕਟਰ ਅਮਰਜੋਤ ਸਿੰਘ ਜੀ, ਜੋ ਕਿ ਸੰਧਵਾਂ ਤੋਂ ਆਪਣੇ ਬਾਪੂ ਵੀ ਪਹਿਲਾਂ ਹੀ ਤਿੰਨਾਂ ਪੀੜ੍ਹੀਆਂ ਤੋਂ ਇਹ ਸੇਵਾਵਾਂ ਨਿਭਾ ਰਹੇ ਆ। ਸੰਨ 1935 ਤੋਂ ਹੁਣ ਤੱਕ ਸੇਵਾ ਕਰਦੇ ਆ ਰਹੇ ਆ। ਸੋ ਪਰਮਾਤਮਾ ਨੇ ਹੋਰ ਇਹਨਾਂ ਤੇ ਮਿਹਰ ਕੀਤੀ, ਜੋ ਕਿ ਅੱਜ ਫਗਵਾੜੇ ਦੇ ਵਿੱਚ ਵੀ ਇੱਕ ਬ੍ਰਾਂਚ ਇਹਨਾਂ ਦੀ ਖੁੱਲੀ ਹੈ। ਅੰਧਰਾਤੇ ਦਾ, ਅਧਰੰਗ ਦਾ, ਪੋਲੀਓ ਦਾ ਤੇ ਜੀਪਣ ਦਾ, ਜੋ ਇਨਫਰਟੀਲਿਟੀ ਦਾ, ਜੋ ਵੀ ਆਪਣੇ ਬਿਮਾਰੀਆਂ ਦੇ ਜਿੰਨੇ ਵੀ ਇਹਨਾਂ ਦੇ ਇਲਾਜ ਹੈਗੇ ਆ, ਆਲਰੇਡੀ ਤਿੰਨਾਂ ਪੀੜ੍ਹੀਆਂ ਤੋਂ ਕਰਦੇ ਆ ਰਹੇ ਆ। ਸੋ ਮੇਰੇ ਵੱਲੋਂ ਤੇ ਐਸਜੀਆਰ ਦੀ ਪੂਰੀ ਟੀਮ ਵੱਲੋਂ ਇਹਨਾਂ ਨੂੰ ਬਹੁਤ-ਬਹੁਤ ਸ਼ੁਭ ਕਾਮਨਾਵਾਂ ਇਸ ਨਵੇਂ ਬ੍ਰਾਂਚ ਦੀਆਂ, ਤੇ ਪ੍ਰਮਾਤਮਾ ਹਮੇਸ਼ਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਬਖਸ਼ੇ। ਜਿਸ ਤਰ੍ਹਾਂ ਪਹਿਲਾਂ ਅੱਜ ਤੱਕ ਇਹਨਾਂ ਨੇ ਨਾਮ ਕਮਾਇਆ ਸੰਧਵਾਂ ਦੇ ਵਿੱਚ, ਇਸੇ ਤਰ੍ਹਾਂ ਪ੍ਰਮਾਤਮਾ ਕਰੇ ਕਿ ਉਹ ਤੋਂ ਦੁੱਗਣੀ ਚੌਗਣੀ ਇਹ ਜੋ ਬ੍ਰਾਂਚ ਇੱਥੇ ਖੋਲੀ ਫਗਵਾੜੇ ਦੇ ਵਿੱਚ, ਇਹ ਉਹ ਤੋਂ ਵੀ ਕਿਤੇ ਉੱਪਰ ਜਾਵੇ। ਸੋ ਮੇਰੇ ਵੱਲੋਂ ਤੇ ਸਾਰੀ ਸਾਡੀ ਟੀਮ ਵੱਲੋਂ ਇਹਨਾਂ ਨੂੰ ਬਹੁਤ-ਬਹੁਤ ਸ਼ੁਭਕਾਮਨਾ। ਸਤਿ ਸ੍ਰੀ ਅਕਾਲ। Thank you.